ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈ
Chardikla Panjab. ਅੱਜ ਜੀ ਅਸੀਂ ਵੇਖਣ ਜਾ ਰਹੇ ਹਾਂ Gurdwara Amb Sahib Da Itihas. ਅੰਬ, ਅੰਬ ਕਿਹਨੂੰ ਕਹਿੰਦੇ ਭਲਾ?
ਇਹ ਅੰਬ ਖਾਣ ਵਾਲਾ।
ਮੈਂਗੋ, ਅੰਬ, ਹਾਂ। Gurdwara Amb Sahib Da Itihas ਤੇ ਵੇਖੀਏ ਇਹਦੀ, ਮਤਲਬ ਇਹਦਾ ਇਤਿਹਾਸ ਵੇਖ ਕੇ ਹੀ ਫਿਰ ਸਾਨੂੰ ਕੋਈ ਆਈਡੀਆ ਹੋਏਗਾ ਔਰ ਇਹ ਕਿੱਥੇ ਬਣਿਆ ਵਾ ਔਰ ਕਿਸ ਇਲਾਕੇ 'ਚ ਵਾ ਔਰ ਇਹਦਾ ਕੀ ਇਤਿਹਾਸ ਹੈ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਅੰਬ ਸਾਹਿਬ, ਪਾਤਸ਼ਾਹੀ ਸੱਤਵੀਂ, ਮੋਹਾਲੀ।
ਮੋਹਾਲੀ।
ਇਹ ਇੱਕ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਨੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ ਤੇ ਆਪਣੇ ਗੁਰਸਿੱਖ ਦੀ ਮਨੋਕਾਮਨਾ ਪੂਰੀ ਕੀਤੀ। ਭਾਈ ਕੂਰਮ ਜੀ, ਜੋ ਪਿੰਡ ਲੰਬਿਆਂ ਦੇ ਨਿਵਾਸੀ ਸਨ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਅੰਬਾਂ ਦਾ ਮੌਸਮ ਸੀ। ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਯੋਗ ਭੇਟਾਂ ਪੇਸ਼ ਕਰ ਰਹੀਆਂ ਸਨ। ਕਾਬਲ ਦੀ ਸੰਗਤ ਸਾਹਿਬਾਂ ਦੇ ਦੀਵਾਨ ਵਿੱਚ ਹਾਜ਼ਰ ਹੋਈ ਤੇ ਪੱਕੇ ਹੋਏ ਅੰਬ ਭੇਟਾ ਕੀਤੇ। ਭਾਈ ਕੂਰਮ ਜੀ ਨੂੰ ਇਹ ਮਹਿਸੂਸ ਹੋਇਆ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਪਰ ਇਸ ਸੇਵਾ ਤੋਂ ਵਾਂਝਾ ਰਹਿ ਗਿਆ ਹਾਂ। ਰਾਤ ਦਰਬਾਰ ਦੀ ਸਮਾਪਤੀ ਹੋਈ, ਅੰਬਾਂ ਦਾ ਪ੍ਰਸ਼ਾਦ ਵਰਤਿਆ, ਸੰਗਤਾਂ ਆਪੋ ਆਪਣੇ ਡੇਰੇ ਵਿਸ਼ਰਾਮ ਕਰਨ ਲਈ ਚਲੀਆਂ ਗਈਆਂ। ਭਾਈ ਕੂਰਮ ਜੀ ਨੇ ਪ੍ਰਸ਼ਾਦ ਵਜੋਂ ਮਿਲਿਆ ਅੰਬ ਨਹੀਂ ਛਕਿਆ, ਸੰਭਾਲ ਕੇ ਰੱਖ ਲਿਆ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਤੇ ਜੋ ਅੰਬ ਪ੍ਰਸ਼ਾਦ ਵਜੋਂ ਬਖਸ਼ਿਸ਼ ਹੋਇਆ ਸੀ, ਉਸ ਦਾ ਵੀ ਇਸ਼ਨਾਨ ਕਰਾਇਆ ਤੇ ਦੀਵਾਨ ਵਿੱਚ ਹਾਜ਼ਰ ਹੋ ਕੇ ਉਹੀ ਅੰਬ ਪਾਤਸ਼ਾਹ ਜੀ ਨੂੰ ਅਰਪਣ ਕਰ ਦਿੱਤਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਿੱਖ ਨੂੰ ਕਿਹਾ, ਭਾਈ ਸਿੱਖਾ, ਇਹ ਅੰਬ ਅਸੀਂ ਤੈਨੂੰ ਪ੍ਰਸ਼ਾਦ ਵਜੋਂ ਦਿੱਤਾ ਸੀ, ਤੂੰ ਇਹ ਅੰਬ ਸਾਨੂੰ ਭੇਟ ਕਰ ਰਿਹਾ ਹੈ, ਜੋ ਤੈਨੂੰ ਪ੍ਰਸ਼ਾਦ ਵਜੋਂ ਪ੍ਰਾਪਤ ਹੋਇਆ ਹੈ। ਅੱਗੋਂ ਸਿੱਖ ਨੇ ਉੱਤਰ ਦਿੱਤਾ, ਕਿਉਂਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ ਤੇ ਕਾਬਲ ਦੀ ਸੰਗਤ ਵੱਲ ਵੇਖ ਕੇ ਇਹ ਅੰਬ ਖਾਣ ਨਾਲੋਂ ਆਪ ਜੀ ਦੇ ਅਰਪਣ ਕਰਨਾ ਹੀ ਸ਼ੁਭ ਸਮਝਿਆ ਹੈ।
ਸੱਚੇ ਪਾਤਸ਼ਾਹ ਬੋਲੇ, ਭਾਈ ਗੁਰਮੁਖਾ, ਤੇਰੀ ਇਹ ਭਾਵਨਾ ਸਾਡੇ ਤੱਕ ਪੁੱਜ ਗਈ ਹੈ। ਤੂੰ ਇਹ ਅੰਬ ਛਕ ਲੈ ਤੇ ਅਸੀਂ ਜਦੋਂ ਸੱਤਵੇਂ ਜਾਮੇ ਵਿੱਚ ਆਵਾਂਗੇ ਤਾਂ ਤੇਰੇ ਪਾਸੋਂ ਅੰਬ ਛਕਾਂਗੇ। ਉਸ ਬਚਨ ਨੂੰ ਪਾਲਦੇ ਹੋਏ ਧੰਨ ਸ਼੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਕੁਰੂਕਸ਼ੇਤਰ ਤੋਂ ਪੋਹ ਦੀ ਸੰਗਰਾਂਦ ਨੂੰ ਇੱਥੇ ਪੁੱਜੇ ਤੇ ਆਪਣੇ ਸੇਵਕ ਬਾਰੇ ਪੁੱਛਿਆ। ਪਤਾ ਲੱਗਾ ਕਿ ਉਹ ਬਾਗ ਵਿੱਚ ਬੈਠਾ ਭਗਤੀ ਵਿੱਚ ਲੀਨ ਹੈ। ਸਾਧ ਸੰਗਤ ਜੀ, ਜਿਹੜਾ ਸਿੱਖ ਭਗਤੀ ਨਹੀਂ ਕਰਦਾ, ਉਹ ਸਿੱਖ ਨਹੀਂ ਹੈ। ਪਰਮਾਤਮਾ ਦੇ ਡਰ ਤੋਂ ਭਗਤੀ ਉਤਪੰਨ ਹੁੰਦੀ ਹੈ ਅਤੇ ਭਗਤੀ ਤੋਂ ਹੀ ਗਿਆਨ ਅਤੇ ਸ਼ਰਧਾ ਦੀ ਪ੍ਰਾਪਤੀ ਹੁੰਦੀ ਹੈ ਅਤੇ ਉਪਰੰਤ ਗੁਰੂ ਜੀ ਦੀ ਕਿਰਪਾ ਹੁੰਦੀ ਹੈ। ਸੋ ਸਾਹਿਬਾਂ ਨੇ ਬਾਗ ਵਿੱਚ ਆ ਕੇ ਦਰਸ਼ਨ ਦੀਦਾਰੇ ਬਖਸ਼ੇ ਤੇ ਹੁਕਮ ਕੀਤਾ ਕਿ ਭਾਈ ਕੂਰਮ, ਲਿਆ ਅੰਬ ਛਕਾ। ਭਾਈ ਕੂਰਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਇਹ ਰੁੱਤ ਤਾਂ ਅੰਬਾਂ ਦੀ ਨਹੀਂ ਹੈ ਜੋ ਮੈਂ ਆਪ ਜੀ ਦੀ ਸੇਵਾ ਵਿੱਚ ਪੇਸ਼ ਕਰ ਸਕਾਂ। ਪਰ ਆਪ ਜੀ ਕਰਨ ਕਾਰਨ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ।
ਬੇਮੌਸਮੇ।
ਸੇਵਕ ਦੀ ਬੇਨਤੀ ਨੂੰ ਸੁਣਦੇ ਹੋਏ ਪਾਤਸ਼ਾਹ ਪ੍ਰਸੰਨਤਾ ਨਾਲ ਮੁਸਕਰਾਏ ਤੇ ਕਿਹਾ, ਭਾਈ, ਅੰਬ ਦਾ ਦਰਖਤ ਤਾਂ ਪੱਕੇ ਅੰਬਾਂ ਨਾਲ ਲੱਦਿਆ ਪਿਆ ਹੈ। ਭਾਈ ਕੂਰਮ ਜੀ ਦੇਖਦੇ ਹਨ ਕਿ ਜਿਸ ਅੰਬ ਥੱਲੇ ਪਾਤਸ਼ਾਹ ਜੀ ਖੜ੍ਹੇ ਸੁਭਾਇਮਾਨ ਹੋ ਰਹੇ ਹਨ, ਉਸ ਨਾਲ ਪੱਕੇ ਅੰਬ ਲਟਕ ਰਹੇ ਹਨ।
ਵਾਹ ਜੀ।
ਇਹ ਕੌਤਕ ਵੇਖ ਕੇ ਭਾਈ ਕੂਰਮ ਜੀ ਚਰਨੀਂ ਢਹਿ ਪਏ ਅਤੇ ਮੂੰਹੋਂ ਧੰਨ ਧੰਨ ਕਰ ਉੱਠੇ। ਪਾਤਸ਼ਾਹ ਨੇ ਫਰਮਾਇਆ ਕਿ ਹੁਣ ਸਾਨੂੰ ਤੇ ਸੰਗਤਾਂ ਨੂੰ ਅੰਬ ਛਕਾ। ਬਚਨ ਮੰਨ ਕੇ ਭਾਈ ਕੂਰਮ ਜੀ ਨੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਅਤੇ ਸੰਗਤਾਂ ਦੀ ਅੰਬਾਂ ਨਾਲ ਸੇਵਾ ਕੀਤੀ ਅਤੇ ਪ੍ਰਸੰਨਤਾ ਲਈ। ਸਾਧ ਸੰਗਤ ਜੀ, ਅੱਜ ਜਦੋਂ ਅਸੀਂ ਮੋਹਾਲੀ ਸੈਕਟਰ 34 ਵਿਖੇ ਗੁਰਦੁਆਰਾ ਅੰਬ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ, ਤਾਂ ਉੱਥੇ ਇੱਕ ਬਹੁਤ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ, ਜਿਸ ਦੀ ਪਰਕਰਮਾ ਵਿੱਚ ਨਿਸ਼ਾਨੀ ਵਜੋਂ ਅੱਜ ਵੀ ਉਹ ਅੰਬ ਦਾ ਬੂਟਾ ਸੁਸ਼ੋਭਿਤ ਹੈ। ਸੰਗਤਾਂ ਦਰਸ਼ਨ ਕਰਦੀਆਂ ਹਨ ਤੇ ਗੁਰੂ ਜੀ ਦੀ ਕਿਰਪਾ ਦੇ ਪਾਤਰ ਬਣਦੀਆਂ ਹਨ। ਸਾਧ ਸੰਗਤ ਜੀ, ਇਸ ਦਰਖਤ ਦੇ ਆਲੇ ਦੁਆਲੇ ਕੋਈ ਬੋਰਡ SGPC ਵੱਲੋਂ ਨਹੀਂ ਲਗਾਇਆ ਗਿਆ। ਦਾਸ ਦੀ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਪੁਰਾਣੇ ਇਤਿਹਾਸਿਕ ਅੰਬ ਦੇ ਬੂਟੇ ਦੇ ਆਲੇ ਦੁਆਲੇ ਇੱਕ ਬੋਰਡ ਲਗਾਇਆ ਜਾਵੇ, ਤਾਂ ਕਿ ਆਉਣ ਵਾਲੀਆਂ ਸੰਗਤਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ ਅਤੇ ਉਹਨਾਂ ਦੀ ਸ਼ਰਧਾ ਵਿੱਚ ਵਾਧਾ ਹੋਵੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਜਿਹੜਾ ਗੁਰਦੁਆਰਾ ਅੰਬ ਸਾਹਿਬ ਸੀ, ਇਹ ਮੋਹਾਲੀ ਵਿੱਚ ਆ ਔਰ ਇਹ ਸੱਤਵੇਂ ਗੁਰੂ ਗੁਰੂ ਅਰਜਨ ਦੇਵ ਸਿੰਘ ਤੋਂ ਇਹ ਰਿਲੇਟ ਕਰਦਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸੀ ਸੇਵਕ ਪੂਰਨ ਸਿੰਘ ਜੀ, ਉਹਨਾਂ ਨੇ ਕਿਹਾ ਕਿ ਜੀ ਮੈਂ ਅੰਬਾਂ ਦੇ ਦੇਸ਼ ਤੋਂ ਆਇਆ ਵਾਂ, ਮੇਰੀ ਧਰਤੀ 'ਚ, ਜਿਵੇਂ ਆਪਾਂ ਕਹਿ ਦਈਦਾ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਅੰਬ ਹੁੰਦੇ ਨੇ ਤੇ ਅਸੀਂ ਜਦੋਂ ਵੀ ਕਿਤੇ ਜਾਈਏ, ਸਾਡੀ ਦਿਲ ਕਰਦੀ ਹੈ ਕਿ ਅਸੀਂ ਭੇਟਾ ਕਰੀਏ, ਅੰਬ ਲੈ ਕੇ ਜਾਈਏ, ਅੰਬਾਂ ਦੀਆਂ ਪੇਟੀਆਂ ਲੈ ਕੇ ਜਾਈਏ।
ਇਹ
ਤੇ ਉਹਨਾਂ ਨੇ ਵੀ ਇਹੀ ਸੋਚਿਆ ਕਿ ਮੈਂ ਅੰਬਾਂ ਦੇ ਦੇਸ਼ ਚੋਂ ਆਇਆ ਵਾਂ ਤੇ ਮੈਂ ਕੋਈ ਅੰਬ ਦੀ ਸੇਵਾ ਨਹੀਂ ਲੈ ਕੇ ਆਇਆ, ਇਹ ਕਿਵੇਂ ਹੋ ਗਿਆ? ਮਤਲਬ ਦਿਲ 'ਚ ਖਿਆਲ ਆ ਗਿਆ ਨਾ, ਵਰਨਾ ਪਹਿਲੇ ਉਹਨਾਂ ਦੇ ਜ਼ਿਹਨ 'ਚ ਖਿਆਲ ਹੀ ਨਹੀਂ ਸੀ ਆਇਆ ਵੀ ਮੈਂ ਅੰਬ ਲੈ ਕੇ ਜਾਵਾਂ। ਤੇ ਫਿਰ ਉਹਨਾਂ ਨੇ ਉਹੀ ਅੰਬ ਸੇਵਾ ਵਾਸਤੇ ਰੱਖ ਲਿਆ, ਖੁਦ ਨਾ ਖਾਧਾ। ਤੇ ਸੁਬਹ ਨੂੰ ਜਦੋਂ ਪੇਸ਼ ਕੀਤਾ ਤੇ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਜਦੋਂ ਆਵਾਂਗੇ ਤੇਰੇ ਇਲਾਕੇ 'ਚ ਜਾਂ ਤੇਰੇ ਸਥਾਨ ਤੇ, ਤੇ ਅਸੀਂ ਆ ਕੇ ਅੰਬ ਜ਼ਰੂਰ ਖਾਵਾਂਗੇ। ਤੇ ਜਦੋਂ ਉਹ ਗਏ, ਉਦੋਂ ਅੰਬਾਂ ਦਾ ਮੌਸਮ ਹੀ ਨਹੀਂ ਸੀ। ਉਹਨਾਂ ਨੇ ਕਿਹਾ, "ਲਿਆ ਅੰਬ ਦੇ।" ਉਹਨਾਂ ਨੇ ਕਿਹਾ, "ਮੈਂ ਕਿੱਥੋਂ ਅੰਬ ਦੇਵਾਂ ਹੁਣ? ਹੁਣ ਤੇ ਅੰਬਾਂ ਦਾ ਮੌਸਮ ਹੀ ਨਹੀਂ ਹੈਗਾ।" ਤੇ ਲੇਕਿਨ ਦੇਖੋ ਕਿ ਉੱਥੇ ਕੈਸਾ ਮੌਜਜ਼ਾ ਹੋਇਆ ਕਿ ਉਹ ਜਿਸ ਦਰਖਤ ਥੱਲੇ ਖੜੇ ਸੀ, ਉਹਨਾਂ ਨੇ ਕਿਹਾ, "ਦਰਖਤ ਤੇ ਵੇਖ, ਪੱਕੇ ਅੰਬਾਂ ਦਾ ਲੱਦਿਆ ਹੋਇਆ ਵਾ।" ਤੇ ਅੰਬ ਹੀ ਅੰਬ ਉਹਨਾਂ ਨੇ ਸਾਰੇ ਸੰਗਤ ਨੂੰ ਵੀ ਖਵਾਏ, ਜਿਹੜੇ ਨਾਲ ਸੀ ਸਾਥੀ ਉਹਨਾਂ ਨੂੰ ਵੀ ਖਵਾਏ ਔਰ ਉਹਨਾਂ ਨੂੰ ਵੀ ਖਵਾਏ। ਔਰ ਉਸ ਤੋਂ ਹੀ ਰਿਲੇਟ ਕਰਕੇ ਉਹਨਾਂ ਨਾਲ ਗੁਰਦੁਆਰਾ ਬਣਾਇਆ ਹੈ ਔਰ ਉਸੇ ਜਗ੍ਹਾ ਤੇ ਉਹੀ
ਇਤਿਹਾਸਿਕ ਦਰਖਤ ਅੱਜ ਵੀ ਹੈਗਾ ਉੱਥੇ।
ਹਾਂ, ਇਤਿਹਾਸਿਕ ਦਰਖਤ। ਉਹ ਮੈਂ ਦੇਖ ਰਹੀ ਸੀ ਕਿ ਉਹਦਾ ਡਹਿਣ ਜਿਹੜਾ ਵਾ ਨਾ, ਡਹਿਣ ਵਾ ਸਿਰਫ, ਤੇ ਨਾਲ ਉਹਦੇ ਪਤਾ ਨਹੀਂ ਦੁਬਾਰਾ ਫੁੱਟੇ ਨੇ ਪੱਤੇ ਪੁੱਤੇ, ਤੇ ਉਹਨੂੰ ਕਿਸੇ ਚੀਜ਼ ਦੇ ਨਾਲ ਜਿਵੇਂ ਸਟੈਂਡ ਕੀਤਾ ਹੁੰਦਾ, ਸਹਾਰਾ ਦੇ ਕੇ, ਜਿਵੇਂ ਆਪਾਂ ਵੇਲਾਂ ਨੂੰ ਸਹਾਰਾ ਦੇ ਕੇ ਐਵੇਂ ਉੱਪਰ ਖੜਾ ਕਰ ਦਈਦਾ, ਐਵੇਂ ਕਰਕੇ ਲੱਗ ਰਿਹਾ ਸੀ। ਬਹਰਹਾਲ ਜੀ, ਵੀਡੀਓ ਦੇ ਐਂਡ 'ਚ ਉਹਨਾਂ ਨੇ ਵੀ ਇਹ ਵੀ ਰਿਕੁਐਸਟ ਕੀਤੀ ਹੈ ਕਿ ਮੇਰੀ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵਗੈਰਾ ਹੁੰਦੀਆਂ, ਉਹਨਾਂ ਤੋਂ ਵੀ ਇਹ ਰਿਕੁਐਸਟ ਹੈ ਕਿ ਤੁਸੀਂ ਉਸ ਇਤਿਹਾਸਿਕ ਜਿਹੜਾ ਦਰਖਤ ਆ, ਉਹਦਾ ਉੱਥੇ ਕੋਈ ਬੋਰਡ ਵਗੈਰਾ ਜ਼ਰੂਰ ਲਾਓ ਤਾਂ ਕਿ ਉਹਦੇ ਇਤਿਹਾਸ ਦੇ ਬਾਰੇ 'ਚ ਲੋਕਾਂ ਨੂੰ ਜਾਣਕਾਰੀ ਮਿਲ ਸਕੇ, ਤਾਂ ਕਿ ਜਿਹੜਾ ਵੀ ਕੋਈ ਆਵੇ ਉੱਥੇ ਉਸ ਗੁਰਦੁਆਰਾ 'ਚ ਵਿਜ਼ਿਟ ਕਰੇ, ਉਹਨੂੰ ਉਹਦੀ ਸਾਰੀ ਹਿਸਟਰੀ ਦਾ ਪਤਾ ਚੱਲੇ।
ਜਾਣਕਾਰੀ ਮਿਲ ਸਕੇ,
ਤੇ ਵਧੀਆ ਵੀਡੀਓ ਸੀ, ਵਧੀਆ ਜਾਣਕਾਰੀ, ਔਰ ਪਤਾ ਹੀ ਨਹੀਂ ਸੀ ਕਿ ਐਵੇਂ ਮਤਲਬ ਡਿਫਰੈਂਟ ਜਿਹੜੀ ਜਗ੍ਹਾ ਤੇ ਕੋਈ ਨਾ ਕੋਈ ਇਤਿਹਾਸ ਬੀਤਿਆ ਵਾ, 10 ਗੁਰੂ ਹੋਏ ਨੇ, 10 ਗੁਰੂਆਂ ਤੇ ਜਿਨ੍ਹਾਂ ਦੇ ਵੀ ਕੋਈ ਨਾ ਕੋਈ ਇਤਿਹਾਸ, ਉੱਥੇ ਗੁਰਦੁਆਰਾ ਬਣੇ ਨੇ।
ਗੁਰਦੁਆਰਾ।
ਔਰ ਹਰ ਗੁਰਦੁਆਰੇ ਦਾ ਇੱਕ ਆਪਣਾ ਹੀ ਇਤਿਹਾਸ ਬਿਲਕੁਲ।
ਹੈ। ਹਾਂ।
ਤੇ ਵੇਖਦੇ ਆਂ ਫਿਰ ਹੋਰ ਕੋਈ ਵੀਡੀਓ ਵੇਖੀਏ। ਰੱਖੋ ਜੀ ਫਿਰ ਆਪਣਾ ਖਿਆਲ, ਮਿਲਦੇ ਆਂ ਤੁਹਾਨੂੰ ਨੈਕਸਟ ਵੀਡੀਓ ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।